ਪਰ ਤੁਸੀਂ ਚੈੱਕ ਕਰਵਾ ਦਿਓ ਸਾਡੇ ਨਾਲ ਆ ਕੇ।
ਕਿਉਂ ਅਸੀਂ ਤੁਹਾਡੀ ਡਿਊਟੀ ਸਾਡੀ ਡਿਊਟੀ ਚਲੋ ਛੱਡੋ ਸਰ।
ਤੇ ਫਿਰ ਕਰ ਰਹੇ ਆ ਫਿਰ ਇਸੇ ਕਰਕੇ ਤਾਂ ਹੀ ਭੇਜਿਆ ਗਿਆ ਨਾ ਸਰ।
ਬਾਹਰ ਉੱਥੇ ਸ਼ਾਂਤਮਈ ਬੈਠਿਆ, ਸਾਨੂੰ ਬੈਠਣ ਦਿਓ ਇੱਥੇ।
ਭਾਈ, ਇੱਕ ਮਿੰਟ, ਸਾਨੂੰ ਤੁਸੀਂ ਸਾਨੂੰ ਤੁਸੀਂ ਪਾਠ ਕਰਦੇ ਨੂੰ ਡਿਸਟਰਬ ਨਾ ਕਰੋ।
We are sitting peacefully, let us sit. Waheguru ਨੂੰ, let us sit peacefully.
ਉਹ ਸਾਨੂੰ ਜਾਪ ਕਰਦੇ ਨੂੰ ਭਾਈ ਛੱਡੋ। ਇੱਕ Minute.
We can sit here peacefully, nobody can stop us, sir.
ਉਹ ਮਨਪ੍ਰੀਤ, ਮਨਪ੍ਰੀਤ,
ਅਸੀਂ ਪੀਸਫੁਲੀ ਬੈਠੇ ਹਾਂ, ਸਾਨੂੰ ਬੈਠਣ ਦਿਓ। ਅਸੀਂ ਪੀਸਫੁਲੀ ਬੈਠੇ ਹਾਂ, ਸਾਨੂੰ ਬੈਠਣ ਦਿਓ। ਯਾਰ ਬੈਠੋ ਸਾਰੇ, ਜਾਪ ਕਰੋ ਯਾਰ, ਡਿਸਟਰੈਕਟ ਨਾ ਹੋਵੋ, ਸਾਰੇ ਜਾਪ ਕਰੋ।
ਸਾਨੂੰ ਸਾਨੂੰ ਵਾਹਿਗੁਰੂ ਦਾ ਨਾਮ ਜਪਦੇ ਨੂੰ ਤੁਸੀਂ ਤੰਗ ਨਾ ਕਰੋ, ਬਸ ਜਾਓ। ਤੁਸੀਂ ਨਹੀਂ ਅੰਦਰ ਜਾਣ ਦੇਣਾ, ਅਸੀਂ ਇੱਥੇ ਬੈਠੇ ਪਾਠ ਕਰ ਰਹੇ ਹਾਂ, ਸਾਨੂੰ ਤੰਗ ਨਾ ਕਰੋ। ਸਤਿਨਾਮ ਵਾਹਿਗੁਰੂ।
ਹੱਥ ਬੰਨ ਕੇ ਬੇਨਤੀ ਹੈ ਸਾਰਿਆਂ ਨੂੰ, ਜੋ ਪ੍ਰਸ਼ਾਸਨ ਚਾਹੁੰਦਾ ਆਪਾਂ ਉਹ ਨਹੀਂ ਕਰਨਾ, ਆਪਾਂ ਹੱਲਾ ਗੁੱਲਾ ਨਹੀਂ ਕਰਨਾ। ਸਾਡੇ ਕੋਲ ਕਿਸੇ ਕੋਲੇ ਕੁਝ
ਭਾਈ ਬੈਠੋ ਯਾਰ, ਉੱਠੋ ਨਾ,
ਬਹਿ ਜਾਓ, ਬਹਿ ਜਾਓ, ਬਹਿ
ਨਹੀਂ।
ਸਾਰੇ ਨਾ ਉੱਠੋ, ਬੈਠੋ।
ਜਾਓ।
ਵੀ ਆਰ ਫ੍ਰੀ ਹੈਂਡ, ਸਾਡੇ ਕੋਲੇ ਕਿਸੇ ਕੋਲ ਵੀ ਵੈਪਨ ਨਹੀਂ ਹੈਗਾ। ਅਸੀਂ ਸਾਰੇ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਆ। ਅਸੀਂ ਨਾ ਤਾਂ ਪ੍ਰਸ਼ਾਸਨ ਨੂੰ ਤੰਗ ਕਰ ਰਹੇ ਹਾਂ, ਨਾ ਅਸੀਂ ਰੋਡ ਤੰਗ ਕੀਤੀ ਹੈ।
ਭਾਜੀ ਪਲੀਜ਼ ਬੈਠੋ ਯਾਰ ਸਾਰੇ।
ਅਸੀਂ ਰੋਡ ਤੋਂ ਬਿਲਕੁਲ ਪਾਸੇ ਬੈਠੇ ਆ। ਮੇਰੀ ਬੇਨਤੀ ਹੈ, ਜੇ ਤਾਂ ਜੇ ਤਾਂ ਕੁਝ ਲੈਣਾ ਤਾਂ ਬਹਿ ਜਾਓ, ਜੇ ਮਾਹੌਲ ਖਰਾਬ ਕਰਨਾ ਤੇ ਖੜੇ ਰਹੋ।
ਬਿਲਕੁਲ ਆਰਾਮ ਨਾਲ,
ਅ- ਬਿਲਕੁਲ ਬਹਿ ਜਾਓ।
ਬਹਿ ਜਾਓ ਸਾਰੇ, ਬਹਿ ਜਾਓ।
ਬਿਲਕੁਲ, ਜੋ ਸਾਨੂੰ ਜੋ ਸਾਨੂੰ ਸੰਗਤ ਦਾ ਹੁਕਮ ਹੋਊਗਾ ਉਹ ਆਪਾਂ ਕਰਾਂਗੇ। ਬਹਿ ਜਾਓ ਇੱਕ ਵਾਰੀ ਸਾਰੇ ਜਣੇ, ਆਪਾਂ ਲੀਡਰਲੈਸ ਨਾ ਹੋਈਏ ਤੇ ਆਪਾਂ ਖਰਾਬ ਨਾ ਹੋਈਏ।
ਬੈਠੋ ਭਾਈ, ਸ਼ੁਰੂ ਕਰੋ ਜਾਪ, ਬੈਠੋ।
ਬਹਿ ਜਾਓ
ਆਓ ਜੀ।
ਇਹ ਬਾਰ-ਬਾਰ ਬਾਰ-ਬਾਰ ਡਿਸਟਰੈਕਟ ਕਰਨ ਆਉਣਗੇ ਤੁਹਾਨੂੰ।
ਸਾਰੇ, ਸ਼ਾਂਤਮਈ ਬਹਿ ਜਾਓ। ਜੇ।
ਆਪਾਂ ਇੱਕ ਸਾਰ ਬੈਠੋ ਗੁਰੂ।